ਹਾਂਜੀ, ਗੁੱਡ ਮਾਰਨਿੰਗ ਜੀ। ਤੇ ਜੋ ਟਾਈਮ ਹੋ ਚੁੱਕਿਆ ਸਵੇਰ ਦੇ 9 ਵਜੇ ਦਾ ਹੋ ਚੁੱਕਿਆ ਜੀ, ਤੇ 9 ਵੱਜ ਚੁੱਕੇ ਨੇ ਤੇ ਮਿਸਤਰੀ ਸਾਹਿਬ ਆਏ ਨੂੰ ਹੋ ਗਿਆ ਅੱਧਾ ਘੰਟਾ। ਤੇ ਢੂਲਾ ਬੰਨ੍ਹ ਰਹੇ ਹਾਂ, ਕੱਲ੍ਹ ਵੀ ਬੰਨ੍ਹ ਰਹੇ ਸੀ। ਕੱਲ੍ਹ ਆਪਾਂ ਰਾਸ਼ਨ ਪਾਣੀ ਇਕੱਠਾ ਕਰਦੇ ਸੀ, ਬਲੌਗ ਉਧਰ ਬਣਾ ਲਿਆ, ਤਾਂਹੀਓ ਦਿਖਾਇਆ ਨਹੀਂ ਹੈਗਾ। ਤੇ ਢੂਲਾ ਬੰਨ੍ਹ ਕੇ ਅੱਜ ਸਾਰਾ ਜਾਲ ਜੂਲ ਪੈ ਜੂਗਾ ਤੇ ਛੱਤ ਦਾ ਕੰਪਲੀਟ ਹੋ ਜੂ ਕੰਮ। ਜਦੋਂ ਇਹ ਛੱਤ ਪੈ ਗਈ, ਫਿਰ ਆਹ ਤਾਂ ਛੱਤ ਆਪਾਂ ਸਲੈਬਾਂ ਪਾਉਣੀਆਂ ਨੇ, ਗਾਡਰੀਆਂ ਧਰ ਕੇ ਬਸ ਸਲੈਬਾਂ ਹੀ। ਇੱਕ ਆਹ ਮੂਹਰਲੇ ਪਾਸੇ ਇੱਕ ਜਿਹੜਾ ਇਹ ਤੇ ਟਾਈਮ ਲੱਗੂ ਬਸ ਇਕੱਲਾ ਜਿਹੜਾ ਆਪਾਂ ਬੀਮ ਪਾਉਣਾ ਗਾ। ਤੇ ਫਿਰ ਕੰਮ ਖਿੱਚਿਆ ਜਾਊਗਾ 5-4 ਦਿਨਾਂ 'ਚ ਛੱਤ ਦਾ। ਤੇ ਢੂਲਾ ਬੰਨ੍ਹਣ ਤੇ ਛੋਟੇ, ਜਿੰਨਾ ਛੋਟਾ ਢੂਲਾ ਹੁੰਦਾ ਉਨੀ ਵੱਧ ਟਾਈਮ ਲੱਗਦਾ ਜੀ, ਕਿਉਂ ਇਹ ਬਾਥਰੂਮ ਭੀੜੇ ਹੁੰਦੇ ਨੇ ਨਾ, ਸਾਈਜ਼ ਸੂਜ ਬਣਾਉਣ ਦਾ ਜਿਹੜਾ ਹੁੰਦਾ ਕੰਮ, ਢੂਲੇ ਸਿਰ ਤੇ ਛੱਤ ਹੁੰਦੀ ਹੈ। ਜੇ ਢੂਲਾ ਵਧੀਆ ਵੱਜੂ ਤਾਂ ਛੱਤ ਵਧੀਆ ਬਣੂਗੀ ਉਨੀ। ਤੇ ਇਸੇ ਕਰਕੇ ਚੱਲ ਰਿਹਾ ਕੰਮ ਢੂਲੇ ਦਾ।
ਇੱਕ ਪਾਉਣਾ ਜਿਹਾ ਹੋਰ ਨਹੀਂ ਬਈ ਯਾਰ।
ਪਿਛਲੇ ਪਾਸੇ ਨਿਬੜ ਗਿਆ ਕੰਮ, ਇੱਥੇ ਹੀ ਰਹਿਣਾ ਮੂਹਰਲੇ ਬਰਾਂਡੇ ਦਾ, ਬਾਥਰੂਮ ਵਾਲੇ ਦਾ, ਢੂਲੇ ਦਾ। ਤੇ ਚੱਲ ਰਿਹਾ ਕੰਮ ਆਪਣਾ, ਦਿਖਾਈ ਜਾਵਾਂਗੇ ਸਾਰਾ ਦਿਨ ਤੁਹਾਨੂੰ ਥੋੜ੍ਹਾ ਥੋੜ੍ਹਾ ਕਰਕੇ ਬਲੌਗ। ਤੇ ਬਣੇ ਰਹੋ ਬਲੌਗ ਨਾਲ, ਦੇਖਿਓ। ਤੇ ਆਪਣਾ ਐਂ ਦੱਸਿਓ ਜ਼ਰੂਰ, ਬਾਥਰੂਮਾਂ ਨੂੰ ਕਿੰਨੇ ਨੰਬਰ ਦੇਵੋਗੇ? ਵਧੀਆ ਬਾਈ ਵੀ ਸਰ। ਨਾਲ ਤਾਂ ਆਪਣੇ ਇੱਥੇ ਖੂੰਜ ਸੀਗੀ, ਜਿਹੜੀ ਖੂੰਜ ਸੀ ਕਿਸੇ ਹਿਸਾਬ 'ਚ ਨਹੀਂ ਆਉਂਦੀ ਸੀ। ਮਿਸਤਰੀ ਨੇ ਬਿਉਂਤ ਨਾਲ ਗੁਣੀਆਂ 'ਚ ਕਰਕੇ ਆਪਣਾ ਬਾਥਰੂਮ ਸਾਈਡ ਤੇ ਕਰਤੇ। ਨਾਲ ਤਾਂ ਨਾਲੇ ਇੱਥੇ ਜਿਹੜੇ ਪਹਿਲਾਂ ਬਾਥਰੂਮ ਸੀ ਆਪਣੇ ਇੱਥੇ ਗੇਟ ਕੋਲੇ ਸੀ ਨਾ, ਪੜਦਾ ਨਹੀਂ ਹੈਗਾ ਸੀ ਇੰਨਾ। ਇੱਧਰ ਆਪਦੇ ਅੰਦਰਲੇ ਪਾਸੇ ਹੋ ਗਏ, ਪੜਦੇ 'ਚ ਹੋ ਗਏ ਬਾਥਰੂਮ। ਕਿਉਂ ਜੀ, ਇਹ ਬਾਥਰੂਮਾਂ ਦਾ ਸਭ ਤੋਂ ਵੱਡਾ ਪੜਦਾ ਹੁੰਦਾ ਉਹਦੇ ਘਰ ਦਾ, ਇਹ ਜ਼ਰੂਰੀ ਹੁੰਦਾ ਉਹਦਾ। ਜਦੋਂ ਆਹ ਕੰਧਾਂ ਢਹਿ ਗਈਆਂ, ਆਹ ਸ਼ਟਰ ਸ਼ੂਟਰ ਢਹਿ ਗਏ, ਬਹੁਤ ਸੋਹਣਾ ਬਣ ਜਾਣਾ ਘਰ ਨੇ। ਤੁਸੀਂ ਜਿਉਂ ਜਿਉਂ ਬਲੌਗਾਂ 'ਚ ਦੇਖੀ ਜਾਓਗੇ, ਸਾਰਾ ਤੁਹਾਡੇ ਸਾਹਮਣੇ ਆਪਦੇ ਆਪ ਆਈ ਜਾਊਗਾ। ਤੇ ਦੇਖਿਓ ਬਲੌਗ ਤੇ ਮਿਲਦੇ ਹਾਂ ਅੱਗੇ ਤੁਹਾਨੂੰ ਦਿਨ ਭਰ ਦੇ ਬਲੌਗ ਨਾਲ। ਸੁਬਾਹ ਤੋਂ ਸਟਾਰਟਿੰਗ ਕੀਤੀ ਹੈ। ਤੇ ਠੰਡ ਹੈ ਜੀ, ਚੜ੍ਹ ਰਿਹਾ ਬੁਖਾਰ ਜੋਤ ਤੇ ਨੀਤੂ ਨੂੰ। ਤੇ ਨੀਤੂ ਨੂੰ, ਜੋਤ ਨੂੰ ਵੀ ਕੱਲ੍ਹ 102 ਸੀ, ਅੱਜ ਫੇਰ ਹੋ ਗਿਆ ਸਵੇਰੇ ਸਵੇਰੇ। ਤੇ ਨੀਤੂ ਦਾ ਕੱਲ੍ਹ ਪੇਪਰ ਵੀ ਨਹੀਂ ਦਵਾਇਆ ਮੈਂ, ਭਾਈ ਠੰਡ ਆ, ਜਦੋਂ ਬਿਮਾਰ ਆ ਗਿਆ। ਤੇ ਚੁੱਲ੍ਹੇ ਮੂਹਰੇ ਸੇਕਦੇ ਨੇ ਦਾਦੀ ਮਾਤਾ ਨਾਲ, ਨਾਲੇ ਰੋਟੀ ਪਾਣੀ ਬਣ ਜਾਂਦਾ, ਨਾਲੇ ਚੁੱਲ੍ਹੇ ਮੂਹਰੇ ਬੱਚੇ ਸੇਕ ਲੈਂਦੇ ਨੇ, ਆਪ ਵੀ ਬਹਿ ਜਾਂਦੇ ਆ ਤੇ ਮਾਮਾ ਵੀ ਬਹਿ ਜਾਂਦਾ ਤੇ ਕਈ ਵਾਰ ਮਿਸਤਰੀ ਵੀ ਸੇਕ ਲੈਂਦੇ ਨੇ। ਤੇ ਜਦੋਂ ਚੁੱਲ੍ਹਾ ਵਿਹਲਾ ਹੋ ਜਾਂਦਾ, ਚਲੋ ਆਪਦੇ ਘਰੇ ਹੈ ਨਾ। ਇੰਨੇ ਆਪਣਾ ਇੱਧਰ ਤਿਆਰ ਹੋ ਜੂ ਬਰਾਂਡਾ। ਉਹ ਕਿਉਂ ਚੁੱਲ੍ਹਾ ਤਾਂ ਕਦੇ ਕਦੇ ਬਾਲਣਾ ਹੁੰਦਾ ਆਪਣੇ ਨਹੀਂ, ਬਸ ਜ਼ਿਆਦਾ ਗੈਸ ਤੇ ਹੁੰਦਾ ਕੰਮ। ਤੇ ਉਹ ਪਰਲੇ ਥੰਮਲੇ ਕੋਲੇ ਬਣਾਵਾਂਗੇ ਆਪਾਂ ਚੌਂਕਾ ਜਿਹਾ ਛੋਟਾ ਜਿਹਾ ਰੋਟੀ ਪਾਣੀ ਬਣਾਉਣ ਖਾਤਰ। ਤੇ ਇੱਧਰ ਗੱਡੀਆਂ ਟਰੈਕਟਰ, ਸਾਰਾ ਬਰਾਂਡਾ ਗੱਡੀਆਂ ਟਰੈਕਟਰ ਵਾਲਾ, ਜਿਹੜਾ ਇੱਥੇ ਬਰਾਂਡਾ ਪੈਣਾ ਇੱਧਰ ਮੱਝਾਂ ਵਾਲਾ ਗਾ। ਤੇ ਗੱਡੀਆਂ ਟਰੈਕਟਰ ਖੜਾਉਣ ਨੂੰ ਇੱਥੇ ਆਪਾਂ ਬਾਹਰ ਕਿੰਨੇ ਮਰਜ਼ੀ ਖੜਾ ਲਾ, ਆਪਣੇ ਕੋਲ ਤਾਂ ਇੱਕ ਟਰੈਕਟਰ ਇੱਕ ਗੱਡੀ ਹੈ। ਤੇ ਨਾਲ ਹੀ ਇੱਥੇ ਚੌਂਕਾ ਜਿਹਾ ਬਣਾ ਦਾਂਗੇ ਆਪਾਂ ਕੇਰਾਂ ਜਾਲੀ ਲਾ ਕੇ। ਤੇ ਚੌਂਕੇ ਦਾ ਵੀ ਪਰਦਾ ਜ਼ਰੂਰੀ ਹੈ ਜੀ, ਪਰਦੇ ਦੇ ਹਿਸਾਬ ਨਾਲ ਤਰੀਕੇ ਨਾਲ ਬਣਾਵਾਂਗੇ। ਤੇ ਮਾਤਾ ਪਕਾ ਰਹੀ ਹੈ ਰੋਟੀ। ਕਿਵੇਂ ਗੱਲਬਾਤ?
ਗੱਲਬਾਤ ਠੀਕ ਹੈ। ਅੱਜ ਆਪਣਾ ਜਾਪ ਤੇ 10 ਮਿੰਟ ਲੇਟ ਆ ਰੋਟੀ, ਕੋਈ ਗੱਲ ਨਹੀਂ। ਤੇ ਰੋਟੀ ਬਣੀ ਜਾਂਦੀ ਹੈ, ਤੱਤੀ ਤੱਤੀ ਖਵਾ ਦਾਂਗੇ। ਗੋਭੀ ਦੀ ਸਬਜ਼ੀ ਹੈ ਇੱਧਰ। ਤੁਹਾਨੂੰ ਪਤਾ ਹੀ ਆ ਪੁੱਤ, ਸਿਆਲ ਦਾ ਮਹੀਨਾ ਮੱਲੋ ਮੱਲੀ ਲੇਟ ਹੋ ਜਾਂਦਾ ਕੰਮ। ਵਾਹਿਗੁਰੂ ਤੰਦਰੁਸਤੀ ਰੱਖੇ, ਬਸ ਤੰਦਰੁਸਤੀ ਨਾਲ ਕੰਮ ਚੱਲੀ ਜਾਣਾ। ਤੇ ਸ਼ਹੀਦੀ ਦਿਹਾੜੇ ਵੀ ਚੱਲ ਰਹੇ ਨੇ, ਤੇ ਮਹਾਰਾਜ ਕਿਰਪਾ ਕਰੇ, ਸਭ ਦੇ ਉੱਤੇ ਮਿਹਰ ਭਰੇ ਹੱਥ ਰੱਖੇ, ਤੇ ਉਹਨਾਂ ਦਾ ਨਾਮ ਲਈਏ ਆਪਾਂ ਵਿਚਾਰਿਆਂ ਦਾ। ਵਾਹਿਗੁਰੂ ਮੂਹਰੇ ਇਹੀ ਅਰਦਾਸ ਹੈ ਵੀ ਸੱਚੇ ਪਾਤਸ਼ਾਹ, ਤੇ ਉਹਨਾਂ ਦੇ ਕਰਨੀਆਂ ਤੇ ਸਭ ਨੂੰ ਚੱਲਣ ਦਾ ਬਲ ਬਖਸ਼ੀਂ ਵਾਹਿਗੁਰੂ, ਇਹੀ ਅਰਦਾਸ ਹੈ ਮੇਰੀ ਤਾਂ ਪੁੱਤ। ਰੋਟੀ ਪਾਣੀ ਬਣੀ ਜਾਂਦੀ ਆ, ਖਵਾ ਦਿਆਂਗੇ ਆਪਾਂ। ਤੇ ਕੰਮ ਵੀ ਕੀ ਕਰੇ, ਧੁੰਦ ਦਾ ਬਹੁਤ ਜ਼ੋਰ ਆ। ਧੁੱਪ ਨਿਕਲੂਗੀ ਕਿਤੇ 11 ਵਜੇ। ਕੱਲ੍ਹ ਤਾਂ ਦਿਨ ਚ ਵਧੀਆ ਲੱਗ ਗਿਆ ਸੀ ਤੇ ਠੰਡ 'ਚ ਕਿੰਨਾ ਤਾਂ ਕੰਮ ਕਰੇ ਬਿਨਾਂ ਸਰਦਾ, ਨਾ ਹੀ ਨਿਬੜਦਾ। ਇਹ ਕੰਮ ਆ ਠੰਡ ਦਾ ਤਾਂ। ਰੋਟੀਆਂ ਪਕਾ ਕੇ।
ਯਾਰ ਆਈ ਪੋਹ ਮਾਘ ਚ ਮਿਸਤਰੀ ਨਾ ਲਾਓ ਬਸ, ਕਿਸੇ ਨੇ ਲਾਉਣਾ ਵੀ ਹੈ ਫੱਗਣ ਚੇਤ ਚ ਲਾਓ, ਪੋਹ ਚ ਤਾਂ ਬਹੁਤ ਔਖਾ ਕੰਮ।
ਹੋਰ ਧੁੰਦ ਬਾਹਲੀ ਹੈ।
ਧੁੰਦ ਬਾਹਲੀ ਪੈਂਦੀ ਹੈ ਜੀ, ਠੰਡ ਬਾਹਲੀ ਹੈ।
ਕੀ ਦੋਸ਼ ਆ ਕੰਮ
ਤੇ ਕੰਮ ਵਾਲਿਆਂ ਦੇ ਦੋਸ਼ ਨਹੀਂ ਕੋਈ, ਵਿਚਾਰੇ ਹੱਥ ਠਰਦੇ ਨੇ ਆਪਣੇ, ਵਿਹਲਿਆਂ ਠਰੀ ਜਾਂਦੇ ਨੇ। ਕੰਮ ਵਾਲਿਆਂ ਨੂੰ ਦੇਖ ਲਓ ਕਿੰਨਾ ਔਖਾ। ਠੰਡੀਆਂ ਇੱਟਾਂ ਜੀ, ਇੱਟਾਂ ਇੱਕ ਤਾਂ ਤਰ ਹੁੰਦੀਆਂ ਨੇ, ਗਿੱਲੀਆਂ ਹੁੰਦੀਆਂ ਨੇ, ਫਿਰ ਉਹਨਾਂ ਨੂੰ ਚੱਕਣਾ ਬਹੁਤ ਔਖਾ ਜੀ।
ਚਲਾ ਕੇ ਰੱਖ ਮਾੜੀ, ਹੁਣ ਧੂੰਆਂ ਬਾਹਲਾ ਮਾਰਦੀ। ਗਰਮ ਹੋ ਜਾਣ ਦੇ ਮਾੜਾ ਜਿਹਾ, ਸਰੀਰ ਬਣ ਜਾਣ ਦੇ ਚੋਬਰ ਦਾ।
ਇਹਦਾ ਭਾਈ ਨੇ ਆਪਣੀ ਨਾਲ ਦਾ, ਭਾਈ ਨੇ ਆਪਣੀ ਵਾਂਗੂ ਪਹਿਲਾਂ ਪਾਉਣਾ ਪੈਂਦਾ ਤੇ ਫੇਰ ਚੱਲਦਾ। ਹੈਂ?
1978 ਮਾਡਲ ਹੈ।
ਕਿੰਨਾ?
70।
ਫੇਰ ਤਾਂ ਕੋਈ ਬਾਹਲਾ ਪੁਰਾਣਾ ਨਹੀਂ। ਇਹ ਤੇਰੇ ਦਾਦੇ ਨੂੰ ਲਿਆਉਣੇ ਨੇ ਪਹਿਲਾਂ, ਇਹ ਲਿਆਏ ਸੀ ਤੇਰਾ ਉਹ ਮਤਲਬ ਕਿ ਕੁਲਦੀਪ ਦਾ ਦਾਦਾ, ਇਹ ਤੇਰਾ ਦਾਦਾ। ਦੇਖ ਲੈ, ਉਰੋਂ ਇਹੀ ਜ਼ਮੀਨਾਂ ਲੈਣੀਆਂ ਬਣਾ ਕੇ ਨਾ।
20 11 ਸੀ ਨਾ, 25 11 ਨਾ।
ਉਹ 20 11 ਲਿਆਏ ਸੀ ਨਾ। ਸੱਤ ਪਾਉਣ ਦੀ ਤਿਆਰੀ ਆ ਆਪਣੀ, ਤੇ ਸੱਤ ਬਾਜਰੀ ਬਿਨਾਂ ਤੁਹਾਨੂੰ ਪਤਾ ਹੈ, ਬਾਜਰੀ ਦਾ ਅਹਿਮ ਰੋਲ ਆ ਲੈਂਟਰ 'ਚ। ਤੇ ਬਾਜਰੀ ਟਰਾਲੀ ਭਰਾਉਣ ਆ ਗਏ ਆਪਾਂ। ਤੇ ਸਾਡੇ ਬੰਦਿਆਂ ਹੀ ਰੱਖੀ ਦੀ ਬਾਜਰੀ ਇਹ ਆਪਣਾ ਮੰਡੀ 'ਚ, ਤੇ ਮੰਡੀ 'ਚ ਉਹਦਾ ਲੈ ਕੇ ਘੜੂਕਾ ਜਿਹਾ ਆਇਆ। ਕਿਵੇਂ ਪੁੱਤ? ਠੀਕ ਹੈ। ਤੇ ਇੱਥੋਂ ਭਰਦੇ ਆ ਆਪਾਂ ਬਾਜਰੀ, ਤੇ ਰੇਤੀ ਵੀ ਉਹ ਪਈ ਆ ਸਾਹਮਣੇ।
ਬਹੁਤ ਖਰਚ ਆਉਂਦਾ ਜੀ ਘਰ ਪਾਉਣ ਤੇ। ਆਪਾਂ ਨੂੰ ਐਂ ਹੁੰਦਾ ਵੀ ਇੰਨੇ ਕਿੰਨਾ ਲੱਖ ਨਾਲ ਸਰ ਜੂ। ਜੇ ਆਪਾਂ 4 ਦਾ ਐਸਟੀਮੇਟ ਲਾਏ ਤਾਂ 7 ਲੱਖ, 6.5 ਲੱਗੂ, ਢਾਈ ਵੱਧ ਲੱਗੂ ਜੀ। ਜੇ 6 ਦਾ ਲਾ ਕੇ ਚੱਲਿਆ ਤਾਂ 8 ਲੱਗੂਗਾ। ਜਦੋਂ ਵੀ ਕਿਸੇ ਨੇ ਘਰ ਪਾਉਣਾ, ਬਸ ਇਹਦਾ ਆਈਡੀਆ ਜ਼ਰੂਰੀ ਹੈ, ਤਜਰਬਾ, ਮਤਲਬ ਕਿ ਵੀ ਇੰਨਾ ਵੱਧ ਲੱਗੂਗਾ ਹੀ ਲੱਗੂਗਾ। ਕਿਉਂ ਹੋਰ ਹੀ ਫਿਰ ਗੱਲਾਂ ਵੱਧ ਜਾਂਦੀਆਂ, ਇੱਥੋਂ ਆਹ ਕਰ ਲਓ, ਐਂ ਕਰ ਲਓ, ਐਂ ਕਰ ਲਓ। 2-2.5 ਲੱਖ ਤਾਂ ਐਸਟੀਮੇਟ ਤੋਂ ਵੱਧ ਊਈਂ ਆਮ ਹੀ ਲੱਗ ਜਾਂਦਾ ਜੀ। ਉਹਦਾ ਇੱਕ ਅੰਦਾਜ਼ਾ ਹੁੰਦਾ ਆਪਣਾ ਵੀ ਇੰਨੇ ਕੁ ਨਾਲ ਸਰ ਜੂ, ਓਨੇ ਨਾਲ ਸਰਦਾ ਨਹੀਂ ਹੁੰਦਾ। ਕਿਉਂ ਜੀ ਦਿਨ ਰਾਤ ਮਹਿੰਗਾਈ ਦਿਨ ਰਾਤ ਵੱਧਦੀ ਹੈ। ਜਿਹੜੀ ਇੱਟ ਪਰ ਮੈਂ ਲੈਤੀ 5200 ਨੂੰ, ਐਤਕੀ 7000 ਨੂੰ ਆ ਰਹੀ ਹੈ। ਹਜੇ ਤਾਂ ਆਪਾਂ ਨੂੰ 6800 ਨੂੰ ਮਿਲ ਗਈ, ਪਹਿਲਾਂ 7200 ਨੂੰ ਆ ਰਹੀ ਸੀਗੀ। ਤੇ ਤੇਜ਼ੀ ਤੇਜ਼ੀ ਹੋ ਰਹੀ ਹੈ ਦਿਨੋਂ ਦਿਨ। ਪ੍ਰਸਾਦ ਨਹੀਂ ਪਤਾ ਹੁਣ।
ਪ੍ਰਸਾਦਾ ਪਾਣੀ ਵਰਤਾਉਂਦੇ ਆ, ਵਿਚਾਰਿਆਂ ਦੇ ਲਾਈਟ ਨੂੰ ਉਡੀਕਦੇ ਤੇ ਹੁਣ ਚਾਹ ਦੀ ਸੋਚ ਨਹੀਂ ਉਹਨਾਂ ਨੂੰ, ਪਹਿਲਾਂ ਲਾਈਟ ਦੀ ਸੋਚ ਆ ਵੀ ਸਰੀਆ ਵੱਢ ਲਈਏ, ਫਿਰ ਨਾ ਭੱਜੇ। ਮੈਂ ਲਈ ਬੈਠੀ ਆ ਚਾਹ ਪਾਣੀ।
ਇਹ ਬੀਬੀ ਤੇਲ ਪੈ ਕੇ ਨਾ ਖੰਭਿਆਂ 'ਚ ਕਈ ਵਾਰ ਫਲਟ ਪੈ ਜਾਂਦਾ, ਊਂ ਤਾਂ ਲਾਈਟ ਦੀ ਸਰਕਾਰ ਕੰਨੀ ਤਾਂ ਕੋਈ ਤੋੜਾ ਨਹੀਂ।
ਹਾਂ।
ਉਹਦੇ ਕਰਕੇ ਪ੍ਰੋਬਲਮ ਆ ਜਾਂਦੀ।
ਲਾਈਟ ਤਾਂ ਰਹਿੰਦੀ ਆ ਵੱਧ, ਹੁਣ ਉਹਨਾਂ ਨੂੰ ਸਰੀਏ ਵੱਢਣ ਦਾ ਹੋਇਆ ਪਿਆ ਵੀ ਲਾਈਟ ਨਾ ਭੱਜੇ।
ਪਹਿਲਾਂ ਹੈ ਨਹੀਂ ਸੀ।
ਪਹਿਲਾਂ ਹੈ ਨਹੀਂ ਸੀ। ਹੋਰ।
ਇੱਧਰ ਅਮਨ ਨੇ ਧਰਤਾ ਜੀ ਪੋਹ ਚੜ੍ਹਿਆ, ਕਹਿੰਦੇ ਸਾਗ ਧਰੋ ਤੇ ਸਾਦਗੀ ਵਾਲਾ ਖਾਣਾ ਜੀ। ਤੇ ਸਾਹਿਬਜ਼ਾਦਿਆਂ ਦੇ ਦਿਨ ਚੱਲ ਰਹੇ ਨੇ ਤੇ 3-4 ਦਿਨ ਲੰਘ ਜਾਣਗੇ, ਨਾਲੇ ਠੰਡ ਆ ਜੀ, ਠੰਡ 'ਚ ਰੋਜ਼ ਦਾਲ ਪਾਣੀ ਧਰਨੇ ਬਹੁਤ ਔਖੇ ਨੇ। ਚੱਲ 3-4 ਦਿਨ ਲੰਘ ਜਾਣਗੇ। ਦੇਖੋ ਜੀ, ਬੀਬੀ ਦੇ ਹੱਥ ਨਾਲ ਖੁੱਲ੍ਹੇ ਲਸਣ ਪਾਣੀ ਫਿਰ ਖੁੱਲ੍ਹਾ ਪਾ ਕੇ ਬਣਾਉਂਦੀ ਹੈ। ਇਹ ਛਿੱਲੀ ਜਾਂਦੀ ਸੀ, ਹੁਣ ਰੋਟੀ ਪਾਣੀ ਫੜਾਉਣ ਦੀ ਤਿਆਰੀ ਕਰਨ ਲੱਗ ਗਈ। ਤੇ ਇੱਧਰੋਂ ਅਮਨਦੀਪ ਨੇ ਧਰਤਾ ਸਾਗ। ਸਾਡਾ ਪਤੀਲਾ ਦੇਖੋ ਜੀ, ਫੇਰ ਚੱਲਦਾ, ਡੁੰਡੇ ਪੈਂਦੇ ਨੇ, ਦੇਖੋ ਕਿਵੇਂ। ਨੀਤੂ ਝੋਕਾ ਲਾਈ ਜਾਂਦੀ ਹੈ, ਲਾਈ ਜਾਂਦੀ ਹੈ। ਤੇ ਸਾਗ ਬਣੂਗਾ ਪੂਰਾ ਸਵਾਦ ਤੇ ਮਿਹਨਤ ਦਾ ਕੰਮ ਆ ਪੂਰਾ ਜੀ। ਸਾਗ ਵੀ ਹਰੇਕ ਦੇ ਵੱਸ ਦੀ ਗੱਲ ਨਹੀਂ। ਵੀ ਵਿੱਚ ਤਾਂ ਲੋਕਾਂ ਨੇ ਤਾਂ ਦੇਖਿਆ ਉਹ ਫਿਰਦੇ ਹੁੰਦੇ ਨੇ, ਆਹ ਮੈਂ ਉਹ ਟਿੰਡਲ ਜਿਹੇ ਉਂਝ ਕੁੜੀ ਖੜੇ ਹੁੰਦੇ ਨੇ।
ਅੱਗ ਨਹੀਂ ਮਚਾਉਣੀ ਪੁੱਤ, ਘੁੱਟਦਾ।
ਹੈਂ?
ਅੱਗ ਨਹੀਂ ਮਚਾਉਣੀ ਆਪਾਂ।
ਆਪਣਾ ਤਾਂ ਮਲਾਈ ਵਰਗਾ ਸਾਗ ਹੁੰਦਾ।
ਅੱਗ ਮਚਾ ਕੇ ਸਾਗ ਬਣਦਾ ਗਾ, ਬਸ ਅੱਗ ਦਿਖਾਣੀ ਹੈ ਨਾ ਉਹ।
ਆਪਣੇ ਤਾਂ ਚਾਚੇ ਹੋਰੀ ਸਾਰੇ ਕਹਿੰਦੇ ਤੁਹਾਡਾ ਭਾਈ ਸਾਗ ਪਾਣੀ ਬਹੁਤ ਸਵਾਦ ਹੁੰਦਾ।
ਤੇ ਹੁਣ ਫਿਰ ਖੁੱਲ੍ਹਾ ਜਿਹਾ ਸਾਗ।
ਤੇ ਵਾਹਿਗੁਰੂ ਨੇ ਚੰਗਾ ਟਾਈਮ ਲਿਆਂਦਾ ਤੇ ਲਾ ਰਿਹਾ ਹੇਮੀ ਵੀ ਚੇਪੀਆਂ ਉੱਪਰ। ਢੂਲਾ ਬੰਨ੍ਹ ਦਿੱਤਾ, ਢੂਲੇ ਤੇ ਮਾਰ ਰਿਹਾ ਜਿਵੇਂ ਗੱਡੀ ਤੇ ਬਲੈਰੋ ਤੇ ਕੱਪੜਾ ਵੱਜਦਾ ਹੁੰਦਾ। ਢੂਲੇ ਤੇ ਮਾਰ ਰਿਹਾ ਕੱਪੜਾ ਹੇਮੀ। ਤੇ ਇੱਧਰ ਚੱਲ ਰਿਹਾ ਕੰਮ ਜੀ ਕਟਿੰਗ ਦਾ, ਸਰੀਏ ਦੀ ਤਿਆਰੀ ਹੋ ਰਹੀ ਆ ਪੂਰੀ ਜ਼ੋਰਾਂ ਤੇ। ਬਾਬੇ ਦੀ ਕਿਰਪਾ ਨਾਲ ਕੱਲ੍ਹ ਨੂੰ ਸੱਤ ਪਾ ਦਾਂਗੇ ਆਪਾਂ।
ਹਨਾ ਮਿਸਤਰੀ? ਹਾਂ ਬਾਈ। ਕੱਲ੍ਹ ਨੂੰ ਤਾਂ ਬਣ ਜੂਗਾ ਮੈਂ ਆਪਣਾ ਹੱਥ ਨਾਲ। ਠੀਕ। ਤੇ ਚਾਚਾ ਸਾਡਾ ਤੇ ਪੂਰਾ ਖੁਸ਼ ਆ, ਕਹਿੰਦਾ ਕੱਲ੍ਹ ਨੂੰ ਬਾਥਰੂਮ ਛੱਤ ਪਾ ਕੇ ਫਿਰ ਇਹ ਤੇ ਲਾਵਾਂਗੇ ਬੀਮ ਅਸੀਂ, ਫਿਰ ਵੱਡੀ ਛੱਤ ਪਾ ਦਾਂਗੇ। ਤੇ ਦਵਿੰਦਰ ਜੋਤ ਨੂੰ ਛੁੱਟੀਆਂ ਹੋ ਚੁੱਕੀਆਂ ਨੇ, ਇੱਕ ਇਹਦੇ ਨੂੰ ਚੜ੍ਹਦਾ ਬੁਖਾਰ 2 ਦਿਨਾਂ ਦਾ। ਚਾਚਾ ਠੰਡਾ ਯਾਰ, ਚਾਹ ਪੀ ਲੈ, ਹੋ ਹੀ ਜਾਊ ਕੰਮ ਤਾਂ। ਕਿਧਰੇ ਨਹੀਂ ਜਾਂਦੀ ਲਾਈਟ। ਲਾਈਟ ਦਾ ਲਾਲਚ ਠੰਡੀ ਹੋ ਗਈ ਆ ਵੀ ਕੀ ਪੀਉਂਗੇ ਠੰਡ 'ਚ। ਹੇਮੀ, ਕੀ ਕਰਦਾ ਤੂੰ? ਓਏ ਮਰਾਇਆ, ਚੇਪੀਆਂ ਲਾਉਣਾ ਬਣਦਾ ਹੀ ਢੂਲਾ। ਠੀਕ ਆ, ਠੀਕ ਆ। ਲਾਈ ਹੈ ਨਾ ਹੇਮੀ ਚੇਪੀਆਂ ਜੀ, ਢੂਲਾ ਬੰਨ੍ਹ ਦਿੱਤਾ, ਕੰਮ ਓਕੇ ਹੋ ਗਿਆ ਇੱਧਰੋਂ। ਤੇ
ਫੱਟੀ ਚਾਹੀਦੀ ਹੈ ਕਿ ਬਾਲਾ ਹੀ ਚਾਹੀਦਾ?
ਫੱਟੀ ਚਾਹੀਦੀ ਕਿ ਬਾਲਾ ਚਾਹੀਦਾ ਭਾਈ? ਭੈਣਾ ਪਹਿਲਾਂ ਤਾਂ ਅੱਗੇ ਸੈਣੀਆਂ ਨਾਲ ਕੁਛ ਨਹੀਂ ਸੀ ਕੰਮ ਨਾ। ਹੋਰ ਸੰਦ ਜਿਹੜੇ ਆਉਂਦੇ ਨੇ ਚੰਗੇ ਦੀ ਨੇ, ਹੋਰ ਊਂ ਕੰਮ ਕਿੱਥੇ ਨਿਬੜਦਾ। ਪੋਹ ਦਾ ਮਹੀਨਾ ਹੋਵੇ, ਚੁੱਲ੍ਹੇ ਤੇ ਸਾਗ ਧਰਿਆ ਹੋਵੇ ਤੇ ਲਵੇ ਮਾਂ ਬੈਠੀ ਹੋਵੇ, ਘਰ ਵਾਲੀ ਬੈਠੀ ਹੋਵੇ, ਬੱਚੇ ਬੈਠੇ ਹੋਣ ਤੇ ਫੇਰ ਨਾ ਸੇਕਣ ਦਾ ਵੀ ਅੱਡ ਹੀ ਨਜ਼ਾਰਾ ਆਉਂਦਾ ਜੀ। ਤੇ ਬੱਚੇ ਆ ਲਵੇ ਬਹਿ ਜਾਣ ਤੇ ਅਮਨ ਦਾ ਸਾਗ ਧਰਿਆ ਹੋਇਆ, ਬੀਬੀ ਲਵੇ ਬੈਠੀ ਆ, ਤੇ ਇੰਨਾ ਆਪਦਾ ਫੇਰ ਬੰਦੇ ਨੂੰ ਸਕੂਨ ਆਉਂਦਾ ਉਹਦੇ ਪਰਿਵਾਰ ਦਾ ਨਾ, ਚੁੱਲ੍ਹੇ ਮੂਹਰੇ ਸੇਕਣ ਦਾ ਵੀ। ਲਵੇ ਧਰੀ ਹੋਈ ਮੂੰਗਫਲੀ ਉਹ ਖਾ ਖਾ ਵਿੱਚ ਸਿੱਟੀ ਜਾਂਦੇ ਨੇ ਚੁੱਲ੍ਹੇ ਦੇ ਮੱਚਣ ਵਾਸਤੇ। ਤੇ ਇਹਦੇ ਵਿੱਚ ਤੁਹਾਨੂੰ ਦੱਸਦਾ ਕੀ ਕੀ ਪਊਗਾ ਜੀ। ਪਹਿਲੇ ਨੰਬਰ ਤੇ ਸਰ੍ਹੋਂ ਦਾ ਸਾਗ ਹੋ ਗਿਆ ਜੀ, ਗਾਜਰਾਂ ਦਾ ਸੇਜਾ, ਪਾਲਕ, ਮੇਥੇ, ਮੇਥੀ, ਬਾਥੂ, ਧਨੀਆ, ਛੇ ਸੱਤ ਚੀਜ਼ਾਂ ਤਾਂ ਇਹੀ ਹੋ ਗਈਆਂ ਜੀ। ਤੇ ਪਾਲਕ ਦਾ ਮੈਂ ਦੱਸਤਾ ਤੇ ਸਾਰੀਆਂ ਸੁਣਾਉ ਗਣਾਉਣਾ ਹਜੇ। ਤੇ ਉਦੋਂ ਬਾਅਦ ਇਹਦੇ ਵਿੱਚ ਆਪਣਾ ਬੀਬੀ ਥੋੜ੍ਹੀ ਜਿਹੀ ਹਾਲੋਂ ਵੀ ਪਾ ਦਿੰਦੀ ਹੈ ਜੀ, ਥੋੜ੍ਹੀ ਜਿਹੀ, ਜਮੀ ਥੋੜ੍ਹੀ ਜਿਹੀ ਪਾਉਣੀ ਆ ਉਹ, ਇੰਨੀ ਕੀ ਮਤਲਬ ਕਿ ਅੱਧੀ ਕੁ ਚੀਰਨੀ। ਉਹ ਵੀ ਬੀਬੀ ਕਹਿੰਦੀ ਹੈ ਕਿ ਭਾਈ ਬੈਬਾਦੀ ਤੋਂ ਚੰਗੀ ਹੈਗੀ। ਤੇ ਲਸਣ, ਗੰਢਾ, ਹਰੀ ਮਿਰਚ, ਲਾਲ ਮਿਰਚ, ਨਮਕ, ਹਲਦੀ, ਆਲਣ, ਪਾਣੀ ਤਾਂ ਪੈਣਾ ਹੀ ਪੈਣਾ ਜਿਹੜਾ ਜੀ। ਪਾਣੀ ਪੈਂਦਾ ਹੁੰਦਾ ਹੁਣ?
ਲਾਹੌਰ ਮੱਕੀ ਦੀ ਰੋਟੀ ਬਣਾਵਾਂਗੇ ਅੱਜ ਤਾਂ।
ਠੀਕ ਆ ਜੀ, ਧੰਨਵਾਦ। ਲਿਆਵਾਂ ਜੀ ਆਟਾ ਮੈਂ?
ਹਾਂ, ਮੱਕੀ ਦੀ ਰੋਟੀ।
ਉਹ ਜੀ ਆਟਾ ਲਿਆਈ ਉਦਣ।
ਉਹ ਹੈ ਜੀ, ਲਿਆਵਾਂ ਜੀ, ਉਹ ਟਿੰਕੂ ਦੇ ਆਏ ਦੇ।
ਟਿੰਕੂ ਦੇ ਕੇ ਲਈ।
ਠੀਕ ਹੈ।
ਗਰਮ ਗਰਮ ਰੋਟੀ।
ਤੇ ਘੱਟੋ ਘੱਟ 14-15 ਚੀਜ਼ਾਂ ਨਾਰਮਲੀ ਆਪਣੇ ਜਿਹੜੀਆਂ ਘਰੇ ਹੁੰਦੀਆਂ ਨੇ, ਉਹੀ ਪਏ ਨੇ ਇਹ 'ਚ ਜੀ। ਫੇਰ ਦੇਖੋ, ਦੇਖੋ ਜੀ ਡੂੰਡਾ।
ਅਗਲਾ ਕਹੀ ਦਿੰਦਾ ਇਹ ਵੀ ਜਿਹੜਾ ਮਤਲਬ ਕਿ ਚੁੱਲ੍ਹੇ ਦੀ ਪੂਰੀ ਬਿਉਂਤਬੰਦੀ ਹੁੰਦੀ ਹੈ, ਹਰੇਕ ਬੁੜੀ ਨੂੰ ਨਹੀਂ ਆਉਂਦੀ। ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਤਾਂ ਬਹੁਤ ਘੱਟ ਆਉਂਦੀ ਹੈ। ਅਮਨ ਨੂੰ ਮੈਂ ਹੀ ਕਹਿਣਾ, ਮੈਂ ਨੀਤੂ ਨੂੰ ਵੀ ਸਾਰਾ ਸਿੱਖ ਲੈਂਦੀ ਹੈ, ਨੀਤੂ ਵੀ ਪੂਰੀ ਜਾਣਕਾਰੀ ਰੱਖਦੀ ਹੈ। ਲਵੇ ਰੋਜ਼ ਕੰਮ ਸਿੱਖਣਾ ਧੀ ਪੁੱਤ ਨੂੰ।
ਇਹ ਮਾਂ ਬਾਪ ਦੇ ਸੰਸਕਾਰ ਦਿੱਤੇ ਹੁੰਦੇ ਬੱਚੇ ਨੂੰ।
ਮਾਂ ਬਾਪ ਦੇ ਸੰਸਕਾਰ ਹੀ ਦਿੱਤੇ ਹੋਏ ਅੱਗੇ ਕੰਮ ਆਉਂਦੇ ਨੇ। ਦੇਖੋ ਜੀ ਕਿਵੇਂ ਡੂੰਡਾ ਰਿੱਝਦਾ, ਜਿੰਨਾ ਰਿੱਝ ਕੇ ਪਾਣੀ ਮੱਚ ਕੇ ਇਹਦੀ ਕੜੱਤਣ ਮੱਚੂਗੀ ਤੇ ਉਨਾ ਹੀ ਨਾ ਸਾਗ ਦਾ ਟੇਸਟ ਵਧੀਆ ਬਣਨਾ।
ਪਤਾ ਅੱਧੇ ਲੋਕ ਤਾਂ ਹਨਾ ਉੱਪਰੋਂ ਪਾਣੀ ਕੱਢ ਦਿੰਦੇ ਆ ਸਾਰਾ, ਕੱਢ ਕੇ ਫੇਰ ਜਮਾਂ ਪਾਣੀ ਨਿਚੋੜ ਕੇ ਹੋਰ ਪਾਣੀ ਦੇ ਵਿੱਚ ਰਿੱਝਣਾ ਧਰਦੇ ਆ ਇਹਨੂੰ।
ਹਾਂ, ਬਾਲਾ ਦਿੰਦੇ ਨੇ।
ਕਹਿੰਦੇ ਤੇਜ਼ਾਬ ਨਹੀਂ ਬਣਦਾ ਗਾ, ਆਪਣੇ ਤਾਂ ਨਹੀਂ
ਨਾ ਨਾ,
ਮੈਂ
ਬਣਿਆ ਕਦੇ।
ਕੁਛ ਕੁਛ ਨਹੀਂ ਬਣਨਾ।
ਤਾਂ ਬੁੱਢੀ ਆਈ ਅਮਨ ਤਾਂ ਬਾਹਲਾ ਸਾਗ ਸਵਾਦ ਬਣਦੀ ਹੈ ਤਾਂ ਦਾਲ ਪਾਣੀ।
ਹਾਂ,
ਦੇਖੋ ਤੇਰੇ ਮਾਮੇ ਨੂੰ ਮਹੀਨਾ ਹੋ ਗਿਆ ਇਹਨੂੰ। ਉਹ ਕਹਿੰਦਾ ਵੀ ਮੈਂ ਤਾਂ ਦਾਲ ਪਾਣੀ, ਸਾਗ ਪਾਣੀ, ਰੋਟੀ ਪਾਣੀ ਖਾ ਕੇ ਬਹੁਤ ਖੁਸ਼ ਹਾਂ।
ਡੇਢ ਮਹੀਨਾ ਹੋ ਨਾਲ
ਕਹਿੰਦਾ ਅਮਨ ਦੇ ਹੱਥ ਦੀ ਚੀਜ਼ ਕਹਿੰਦਾ ਬਹੁਤ ਵਧੀਆ ਬਣਦੀ ਹੈ, ਪਤਾ ਨਹੀਂ ਕੁੜੀ ਕਿਹੜੇ ਹਿਸਾਬ ਨਾਲ ਬਣਾਉਂਦੀ।
ਅਰੇ ਮੇਰੀ ਬਾਈ ਸਾਗ ਧਰ ਲਾ, ਕਹਿ ਰਹੇ ਭਾਬੀ ਇਹਨਾਂ ਨੂੰ, ਮਾਸੀ ਨੂੰ ਕਹੇ ਸਾਗ ਧਰ ਲਓ,
ਹਾਂ, ਤੂੰ ਆ ਡੁੰਡੇ ਤੇ ਦੂਰ ਰਹੀ, ਉੱਤੇ ਨਾ ਪੈ ਜੇ।
ਕਿ ਨਜ਼ਰ ਵੀ ਨਾ ਲੱਗ ਜੇ।
ਹੋਰ ਬੀਸੀਆਂ ਥਾਈ ਹੋਇਆ ਕੰਮ ਇਹ, ਤੈਨੂੰ ਮੈਂ ਦੱਸਾਂ।
ਔਰ ਪਹਿਲਾਂ
ਇਧਰ ਮੈਂ ਧਿਆਨ ਨਹੀਂ ਦਿੱਤਾ ਪਹਿਲਾਂ।
ਦੂਰ ਰਹਿ ਕੇ ਪਾਈ ਪੁੱਤ, ਜਦ ਲੜਦੀ ਹੁੰਦੀ ਤਾਂ ਦੂਰ ਰਹੇ।
ਲਓ ਜੀ, ਘੋਟਣੀ ਵੀ ਸਪੈਸ਼ਲ ਲਿਆਂਦੀ ਸੀ ਅਸੀਂ ਨੇ ਬਹੁਤ ਦੂਰੋਂ। ਇਹ ਜਿਹੜਾ ਉਹ ਜੀ ਕਿਲਤ ਕਰੀਆਂ ਜਾਂ ਬਣਾਉਂਦਾ ਚੱਪਲਾਂ ਦੀਆਂ, ਉਹ ਤੋਂ ਲਿਆਂਦੀ ਸੀ ਘੋਟਣੀ ਇਹ।
100-100 ਦੀਆਂ ਦੋ ਲਿਆਏ ਸੀ।
100-100 ਦੀ, ਹਾਂ ਦੋ।
ਇਹੀ ਫਿਰ ਵੱਡੇ ਪਤੀਲੇ ਨੂੰ ਕੰਮ ਦੇਊ ਵੱਡੀ ਘੋਟਣੀ। ਘੋਟ ਕੇ ਸਾਗ ਦਿਖਾ,
ਕਿਉਂ ਕਿਉਂ ਬਣਾਵੇ ਤੋਰੀਆਂ, ਵੱਡੀ ਬਹੂ ਦਾ ਨਾਮ ਕਹਿੰਦੇ ਹੁੰਦੇ ਨੇ।
ਮਲਾਈ ਵਰਗਾ ਸਾਗ ਜਦੋਂ ਘੋਟ ਲਿਆ ਉਦੋਂ ਦਿਖਾਈ ਵੀਡੀਓ ਚ, ਇਹੋ ਜਿਹਾ ਸਾਗ ਇੱਕ ਨੰਬਰ ਹੈ।
ਚਲੋ ਜੀ, ਮਿਲਦੇ ਹਾਂ ਫੇਰ ਤੁਹਾਨੂੰ। ਅੱਜ ਘੱਟੋ ਘੱਟ 20 ਮਿੰਟਾਂ ਦਾ ਬਲੌਗ ਹੋਊਗਾ। ਤੇ ਦੇਖੋ ਲੋਕ ਮਸ਼ੀਨਾਂ ਨਾਲ ਚੀਰਦੇ ਨੇ, ਹੱਥ ਦੀ ਚਰਾਈ ਹੈ ਸਾਗ ਦੀ।
ਹਾਂ, ਹੱਥ ਨਾਲ ਚੀਰੂ ਮੇਰੀ ਨੂੰਹ, ਮੇਰੀ ਨੂੰਹ ਦਾ ਰੋਟੀ ਲੱਤੇ ਦਾ ਚੱਕਰ ਆ।
ਦੇਖੋ ਜੀ, ਇਹਨੇ ਕਦੇ ਮਸ਼ੀਨ ਨਾਲ ਨਹੀਂ ਚੀਰੇ ਸਾਗ, ਹੱਥ ਨਾਲ ਹੀ ਚੀਰਦੀ ਹੈ, ਦਾਤਰ ਨਾਲ।
ਹੈਗੀ ਆਪਣੀ ਮਸ਼ੀਨ ਤਾਂ।
ਨਾ ਵੀ ਵਧੀਆ ਗੱਲ ਆ ਜਿਹੜਾ ਹਰੇਕ ਤੋਂ ਚੀਰਿਆ ਜਾਂਦਾ।
ਉਹ ਪਤਾ ਕੀ
ਉਹਦਾ ਚਰਾਈ ਮਸ਼ੀਨ ਦੀ ਪਸੰਦ ਨਹੀਂ, ਹੱਥ ਨਾਲ ਚੀਰਦੀ ਆ।
ਹਾਂ,
ਜਿੱਦੇ ਲਈ ਆ ਵਿਚਾਰੀ 15 ਸਾਲ ਹੋ ਗਏ, 16 17 18 ਸਾਲ।
18ਵਾਂ ਲੱਗ ਗਿਆ,
ਮੈਂ ਨਹੀਂ ਸਾਗ ਦੀ ਚੀਰਨੀ ਚੀਰ ਕੇ ਪਾਈ। ਲਿਆ ਕੇ ਦੇ ਦੇਣੇ ਉਹਨੂੰ, ਲਸਣ ਗੰਢਾ ਛਿੱਲ ਦਿੰਦੇ ਆ, ਵਿਚਾਰੀ ਆਪੀ ਧਰਦੀ ਆ। ਕਹਿੰਦੀ ਨਾ ਮੰਮੀ ਮੈਂ ਆਪੀ ਧਰ ਲੂੰ, ਜਿਉਂਦੀ ਵਸਦੀ ਰਹੇ ਵਿਚਾਰੀ। ਕੋਈ ਇਹਦੇ ਵਰਗੀ ਨੂੰਹ ਆ ਜੇ ਸਿਆਣੀ, ਰੰਗ ਲੱਗ ਜਾਣਗੇ।
ਇੱਕ ਹੋਰ ਆ ਜੇ ਹੁਣ ਤੇਰੀ ਪੋਤ ਨੂੰ।
ਹਾਂ, ਐਂ ਕਹਿੰਦੀ ਵੀ ਇਹਦੇ ਵਰਗੀ ਇਹਦੀ ਨੂੰਹ ਆ ਜੇ ਸਿਆਣੀ, ਰੰਗ ਲੱਗ ਜਾਣਗੇ ਟੱਬਰ।
ਚੱਲ ਨੀ ਆਪਣੇ, ਫਿਰ ਤੈਨੂੰ ਮੌਜ ਬਣ ਜੇ, ਫਿਰ ਤੂੰ ਕਹੇ ਮੇਰੀ ਨੂੰਹ ਧਰਦੀ ਹੈ,
ਕੋਈ ਨਾ ਕਰ ਲਿਆ ਕਰ।
ਆਪ ਹੀ ਧਰ ਲਿਆ ਕਰੀਂ। ਬਸ ਉਹ ਪਿਆਰ ਰੱਖਿਆ ਨਾ।
ਇਹ ਕਹਿੰਦੀ ਸਾਨੂੰ ਵੀ ਨਿੱਕੇ ਨਿੱਕੇ ਨੂੰ ਲਾਤਾ ਸੀ ਸਾਡੀ ਮਾਂ ਨੇ ਦਾਲ ਪਾਣੀ ਕਰਨ।
ਹਾਂ,
ਮੈਂ ਫੇਰ ਹੀ ਫਾਇਦਾ ਨਾ ਜੇ ਮਾਂ ਪਿਓ ਲਾਉਂਦਾ।
ਚੱਲ ਕੁਛ ਟਾਈਮ ਉਹਨਾਂ ਦਾ ਵੀ ਲੰਘਾਉਣਾ ਪਊ, ਬੁੜੇ ਹੋਣਗੇ ਉੱਥੇ ਨੇ ਵੀ ਤੇਰਾ ਤਾਂ ਅਸੀਂ ਉਰੇ ਲੰਘਾ ਦਾਂਗੇ।
ਤੇ ਸਾਡੀ ਗੱਡੀ ਹੋ ਗਈ ਖਰਾਬ।
ਹੂੰ।
ਅਸੀਂ ਲੈ ਕੇ ਆਉਣੀ ਸੀਗੀਆਂ ਕੋਟੀਆਂ।
ਤੂੰ ਆਪਾਂ ਨਾਲ ਤਾਂ ਪ੍ਰਭ ਨੂੰ ਲਿਆਵਾਂਗੇ, ਨਾਲੇ ਤੈਨੂੰ ਬਰਨਾਲੇ ਤੋਂ ਕੋਟੀ ਦਵਾ ਲਿਆ।
ਬਰਨੂਲਾ ਮਹਿੰਗਾ ਵਾਲਾ ਗਾ।
ਕੋਈ ਨਾ, ਫਿਰ ਤੇਥੋਂ ਮਹਿੰਗਾ ਤਾਂ ਨਹੀਂ।
ਤੇਥੋਂ ਮਹਿੰਗਾ ਤਾਂ ਨਹੀਂ ਬਰਨਾਲਾ, ਤੈਨੂੰ ਮਹਿੰਗਾ ਨਾ ਕੀ ਆ?
ਸਾਨੂੰ ਭਿੱਖੀ ਥੋੜਾ ਜਿਹਾ ਸਸਤਾ ਸ਼ਹਿਰ।
ਕੋਟੀ ਲੈਣ ਵਾਲੀ ਬਾਤ।
ਕੋਈ ਨਾ, ਨਾਲੇ ਪ੍ਰਭ ਨੂੰ ਲਿਆਵਾਂਗੇ ਆਪਾਂ, ਨਾਲੇ ਤੈਨੂੰ ਧਨੌਲੇ ਤੋਂ ਲੈ ਲਈਏ, ਬਰਨਾਲਾ ਮਹਿੰਗਾ ਲਾਇਆ ਤੈਨੂੰ।
ਉਹਦੇ ਮੈਂ ਤੇ ਮਾਮਾ ਲੈਂਦੇ ਤੇ ਉਹਨੇ ਲੈਣ ਨਹੀਂ ਦਿੱਤੀ ਮਾਮੇ ਨੇ, ਕਹਿੰਦਾ ਨਾ ਕੁੜੀ ਦੇ ਪਸੰਦ ਨਹੀਂ ਆਉਣੀ ਆਪੀ।
ਰੋਟੀ ਪਾ।
ਆ ਜਾ, ਰੋਟੀ ਤਾਂ ਪਾਈ ਪਈ ਆ।
ਕਸ਼ਮੀਰੀ ਵੀ ਘੱਟ ਆਉਂਦੇ ਆ ਨਾ, ਨਹੀਂ ਤਾਂ ਉੱਥੇ।
ਜੋਤ ਨੂੰ ਵਾਲੀ ਅੱਛੀ।
ਕੋਈ ਨਾ ਜੀ, ਮੈਂ ਵਧੀਆ ਜਿਹਾ ਇੱਕ ਬੁੜਾ ਜਿਹਾ ਆਉਂਦਾ ਉਹਨੇ ਆਇਆ ਸੀ ਨਾ, ਉਹਦੇ ਕੋਲੇ ਵਧੀਆ ਹੁੰਦੀਆਂ ਨੇ।
ਕੱਲ ਤੇ ਇੱਕ ਹੋਰ ਹੀ ਆਇਆ ਸੀਗਾ, ਮਾਮੇ ਨੂੰ ਕੋਟੀ ਲੈਤੀ ਜਿੱਥੋਂ।
ਮਾਮਾ, ਰੋਟੀ ਖਾ ਕੇ ਤਾਰ ਕੱਢੀ ਚੰਗਾ ਡੇਕ ਚੋਂ। ਡੇਕ ਚੋਂ ਤਾਰ ਕੱਢੀ ਦੁਬਾਰਾ।
ਹੁਣ ਸਾਡੇ ਸ਼ਟਰ ਵੀ ਟੁੱਟ ਗਏ ਜੀ ਦੇਖੋ, ਤੇ ਹੁਣ ਇਹ ਢਾਹ ਕੇ ਸਾਰਾ ਕੁਝ ਨਵਾਂ ਬਣ ਜੂਗਾ। ਚਲੋ ਟਾਈਮ ਆਪਦੇ ਆਪ ਹੀ ਪ੍ਰਮਾਤਮਾ ਦੇ ਦਿੰਦਾ ਹੈ ਨਾ ਪਾਉਣ ਦਾ ਵੀ। ਤੇ ਮੇਰੇ ਪੁੱਤ ਨੂੰ ਬਹੁਤ ਚਾਅ ਰਹਿੰਦਾ ਵੀ ਸਾਡੀ ਜਗ੍ਹਾ ਨਵੀਂ ਬਣ ਰਹੀ ਹੈ। ਚੱਲ ਜੋ ਤੇਰੇ ਤਾਂ ਬਰਾਂਡੇ 'ਚ ਹੀ ਕਮਰਾ ਪਾ ਲਾਂਗੇ ਵਿਆਹ ਵੇਲੇ ਇੱਕ। ਚੰਗਾ ਸੰਗ ਲੱਗਦੀ ਹੈ।
ਇਹ ਤਾਂ ਬਹੁਤ ਵਧੀਆ ਘਰ ਆ ਜੋਤ।
ਛੇਤੀ ਰੋਟੀ ਫੜਾ ਕੇ ਨਾ ਕੰਮ ਕਰੀ।